ਠੀਕ ਹੈ ਜੀ।
ਆ ਜਾਓ ਬਾਈ, ਇੱਕ ਤੁਹਾਨੂੰ ਨਵਾਂ ਜੁਗਾੜ ਦਿਖਾਉਣੇ ਹੈਗੇ। ਆਹ ਦੇਖੋ ਰੇਹ ਸੁੱਟਣ ਵਾਲਾ।
ਵੀ ਮਤਲਬ ਵੀਹ ਤੋਂ ਪੱਚੀ ਮਿੰਟ ਹੀ ਕੱਢਦੀ ਆ, ਬੈਕਅਪ ਇਹਦਾ ਇੰਨਾ ਹੈ। ਤੇ ਨਾਲ ਇਹਦੇ ਕੀ ਅਸੈਸਰੀ ਦਿੰਦੇ ਆਪਾਂ?
ਅਸੈਸਰੀ ਵੀਰੇ ਤਿੰਨ ਬੈਟਰੀ ਸੈੱਟ ਨੇਗੇ, ਇੱਕ ਰਿਮੋਟ ਆਗਾ, ਬਾਕੀ ਆ ਡਰੋਨ ਆਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਕੀਮਤ ਕੀ ਪੈ ਜਾਂਦੀ ਹੈ ਬਾਈ?
ਕੀਮਤ ਜੀ ਸਾਢੇ ਨੌ ਲੱਖ।
ਬਾਈ ਜੀ ਸਪਰੇਅ ਕਰਦਾ ਇਹ?
ਕਿੰਨੀ ਕੀਮਤ ਆ ਵੀਰੇ?
ਸਾਢੇ ਨੌ ਲੱਖ ਰੁਪਏ।
ਕਿਹੜੀ ਕਿਹੜੇ ਬ੍ਰਾਂਡ ਆ ਵੀਰੇ ਇਹ?
ਯਾਰ ਕੀ ਪ੍ਰਾਈਸ ਆ ਵੀਰੇ ਇਹਦਾ?
ਸਾਢੇ ਨੌ ਲੱਖ ਜੀ।
ਕਿੰਨਾ ਜੀ?
ਸਾਢੇ ਨੌ ਲੱਖ।
ਸਾਢੇ ਨੌ ਲੱਖ।
ਤੇ ਕਿੰਨੇ ਲੀਟਰ ਪਾਣੀ ਦਿੰਦਾ?
ਤੇ ਕਿੰਨਾ ਕਿੰਨਾ ਇਹਦੇ ਵਿੱਚ ਕਿੰਨਾ ਪੈਂਦਾ ਇਹ 'ਚ ਪਾਣੀ?
ਦਸ ਲੀਟਰ ਜੀ।
ਠੀਕ ਆ ਠੀਕ ਆ ਠੀਕ ਆ। ਤੇ ਕਿੰਨਾ ਏਰੀਆ ਕਵਰ ਕਰੂ ਫਿਰ ਇਹ ਦਸ ਲੀਟਰ?
ਦਸ ਲੀਟਰ ਦੇ ਵਿੱਚ ਵੀਰੇ ਇੱਕ ਏਕੜ ਕਰਕੇ ਦਊਗਾ ਇਹ ਛੇ ਮਿੰਟਾਂ 'ਚ।
ਇੱਕ ਛੇ ਮਿੰਟ 'ਚ ਇੱਕ ਏਕੜ ਕਰੂਗਾ।
ਹਾਂ,
ਠੀਕ ਆ ਠੀਕ ਆ। ਤੇ ਚੱਲਦਾ ਇਹ ਬੈਟਰੀਆਂ ਤੇ ਆ?
ਚੱਲਦਾ ਬੈਟਰੀ।
ਠੀਕ ਆ ਠੀਕ ਆ ਠੀਕ। ਕਿੰਨਾ ਬੈਕਅਪ ਆ ਬੈਟਰੀਆਂ ਦਾ?
ਬੈਟਰੀ ਵੀਰੇ ਵੀਹ ਤੋਂ ਪੱਚੀ ਮਿੰਟ ਲਾਉਂਦੀ ਆ। ਉਹਦੇ ਵਿੱਚ ਤੁਹਾਨੂੰ ਇਹ ਢਾਈ ਏਕੜ ਤੋਂ ਤਿੰਨ ਏਕੜ ਕਰਕੇ ਦਊਗਾ।
ਅੱਛਾ ਅੱਛਾ, ਇੱਕ ਵਾਰੀ ਚਾਰਜ ਕਰੇ ਨਾ ਤਿੰਨ ਏਕੜ ਵਾਹਣ ਕੱਢੂ ਇਹ।
ਹਾਂ,
ਠੀਕ ਆ ਵੀਰੇ, ਠੀਕ ਆ। ਤੇ ਇਹਦੀ ਕੀ ਗਾਰੰਟੀ ਵਾਰੰਟੀ?
ਗਾਰੰਟੀ ਇਹਦਾ ਵੀਰੇ ਜਦੋਂ ਤੁਸੀਂ ਖਰੀਦੋਗੇ ਇਹਦੇ ਵਿੱਚ ਇੰਸ਼ੋਰੈਂਸ ਹੋਊਗਾ ਇਹਦਾ।
ਅੱਛਾ, ਕਿੰਨੇ ਚਿਰ ਦਾ?
ਇੰਸ਼ੋਰੈਂਸ ਇੱਕ ਸਾਲ ਦਾ।
ਨੌ ਲੱਖ ਦੇ ਵਿੱਚ ਹੀ ਆ ਉਹ।
ਇੰਸ਼ੋਰੈਂਸ ਮਤਲਬ ਵੀ ਇਹਦਾ ਨੌ ਲੱਖ ਦੇ ਵਿੱਚ ਹੀ ਇੰਸ਼ੋਰੈਂਸ ਇੱਕ ਸਾਲ ਦਾ।
ਵਿੱਚ ਹੀ ਆ।
ਠੀਕ ਠੀਕ ਠੀਕ।
ਠੀਕ ਹੈ ਜੀ। ਤੇ ਉਹਦੇ 'ਚ ਵੀ ਕੁਝ ਵੀ ਟੁੱਟ ਭੱਜ
ਹਾਂ,
ਉਹਦੇ ਵਿੱਚ ਕੋਈ ਵੀ ਟੁੱਟ ਭੰਨ ਹੁੰਦੀ ਆ ਜਾਂ ਕੋਈ ਪ੍ਰੋਬਲਮ ਆਉਂਦੀ ਆ ਉਹਦੇ
ਹੁੰਦੀ ਹੈ ਜਾਂ ਕੋਈ ਹੋਰ? ਹਾਂਜੀ, ਉਹ ਕੰਪਨੀ ਘਰੇ ਆ ਕੇ ਠੀਕ ਕਰਦੀ ਆ।
ਫਿਰ ਇਹਦਾ ਚਲਾਉਣ ਦਾ ਕੀ ਪ੍ਰੋਸੈਸ ਆ?
ਚਲਾਉਣ ਦਾ ਵੀਰੇ ਇਹਦੀ ਤੁਹਾਨੂੰ ਕੰਪਨੀ ਟ੍ਰੇਨਿੰਗ ਕਰਾ ਕੇ ਦਊਗੀ ਪ੍ਰੋਪਰ।
ਪ੍ਰੋਪਰ ਟ੍ਰੇਨਿੰਗ ਹੋਊਗੀ।
ਹਫਤੇ ਦੀ ਟ੍ਰੇਨਿੰਗ ਹੁੰਦੀ ਹੈ ਇਹਦੀ।
ਠੀਕ ਆ ਠੀਕ ਆ। ਤੇ ਕਾਹਦੇ ਇਹ ਕੋਈ ਐਪ ਆ ਮੋਬਾਈਲ ਤੇ?
ਨਹੀਂ, ਇਹ ਰਿਮੋਟ ਦੇ ਥਰੂ ਚੱਲਦਾ।
ਰਿਮੋਟ ਆ ਇਹਦਾ।
ਅੱਛਾ, ਰਿਮੋਟ ਤੇ ਕੰਮ ਕਰਦੀ ਆ।
ਠੀਕ ਆ ਠੀਕ ਆ ਠੀਕ ਆ।
ਮਤਲਬ ਆ ਸਾਰਾ ਬੈਗ ਇਹਦਾ ਹੀ ਆ ਪ੍ਰੋਪਰ।
ਹਾਂ ਹਾਂ, ਵਿੱਚ ਹੀ ਇਹਦੇ ਵਿੱਚ।
ਆਹ ਸਾਰਾ ਸਾਰਾ ਬੈਗ, ਠੀਕ ਆ ਠੀਕ ਆ ਠੀਕ ਆ, ਸਹੀ ਆ। ਸਾਰਾ ਸਾਰਾ ਇਹਦੇ ਵਿੱਚ ਹੀ ਆ।
ਇਹਦਾ ਡਰੋਨ ਸਪਰੇਅ ਵਾਲੇ ਦਾ।
ਠੀਕ ਆ, ਠੀਕ। ਇਹ ਕੇ ਐਸ ਵਾਲੇ ਵੇਚਦੇ ਇਹਨਾਂ ਨੂੰ, ਹਨਾ? ਠੀਕ ਆ ਬਾਈ, ਠੀਕ ਆ।
ਪਾਣੀ ਕਿੰਨਾ ਕੁ
ਇਹ ਯੂਰੀਆ ਨਹੀਂ ਕਰਦਾ, ਕੱਲੀ ਕਰੂ ਸਪਰੇਅ।
ਨਹੀਂ, ਕਿਵੇਂ?
ਹੂੰ, ਯੂਰੀਆ ਤਾਂ ਨਹੀਂ, ਯੂਰੀਆ ਦਾ ਸਿੱਟਾ ਤਾਂ ਨਹੀਂ,
ਯੂਰੀਆ ਦਾ ਤਾਂ ਨਹੀਂ ਸਿੱਟਾ ਦਿੰਦਾ ਇਹ? ਨਾ
ਨਹੀਂ ਨਹੀਂ, ਸਪਰੇਅ ਕਰੋ।
ਕੱਲੀ ਸਪਰੇਅ ਵਾਲਾ ਗਾ।
ਕੱਲੀ ਸਪਰੇਅ
ਠੀਕ ਆ ਠੀਕ ਆ। ਧੰਨਵਾਦ ਬਾਈ।